ਸੱਚਖੰਡ ਸ੍ਰੀ ਹਰਮੰਦਰ ਸਾਹਿਬ ਗੁਰੂ ਘਰਾਂ ਦੇ ਦਰਸ਼ਨ ਕਰਕੇ ਵਾਪਸ ਜਾ ਰਹੇ ਪਰਿਵਾਰ ਦੇ ਨਾਲ ਭਾਣਾ ਵਾਪਰ ਗਿਆ। ਇਹ ਪਰਿਵਾਰ ਜੰਮੂ kashmir ਦੇ ਕਰਾਈ ਕਾਊਂਟਰ ਦੇ ਨੌਸ਼ਹਿਰਾ ਰਜੌਰੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜੋ ਕਿ ਗੁਰੂ ਦੀ ਨਗਰੀ amritsar ਵਿਖੇ ਪਹੁੰਚਿਆ ਸੀ। ਤਾਂ ਇਹ ਪਰਿਵਾਰ ਹੈ ਜਿਹੜਾ ਸ੍ਰੀ ਹਰਮੰਦਰ ਸਾਹਿਬ ਗੁਰੂ ਘਰ ਦੇ ਦਰਸ਼ਨ ਕਰਕੇ ਜਦੋਂ ਵਾਪਸ ਜੰਮੂ kashmir ਨੂੰ ਰਵਾਨਾ ਹੋਇਆ ਤਾਂ ਨਹੀਂ ਪਤਾ ਸੀ ਕਿ ਉਹ ਆਪਣੇ ਘਰ ਜੰਮੂ kashmir ਨਹੀਂ ਪਹੁੰਚਣਗੇ, ਕਿਉਂਕਿ ਰਸਤੇ ਦੇ ਵਿੱਚ ਜਾਂਦਿਆਂ ਇਸ ਪਰਿਵਾਰ ਦੀ ਕਾਰ ਇੱਕ ਟਰੱਕ ਦੇ ਨਾਲ ਟਕਰਾ ਜਾਂਦੀ ਹੈ, ਜਿਸ ਤੋਂ ਬਾਅਦ ਵੱਡਾ ਹਾਦਸਾ ਵਾਪਰ ਜਾਂਦਾ ਹੈ। ਇਸ ਹਾਦਸੇ ਦੇ ਵਿੱਚ ਯਸ਼ ਨਵਪ੍ਰੀਤ ਕੌਰ ਨਾਮੀ ਔਰਤ ਦੀ ਜਾਨ ਚਲੀ ਗਈ ਅਤੇ ਤਿੰਨ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਦੇ ਵਿੱਚ ਇੱਕ ਬੱਚਾ ਵੀ ਸ਼ਾਮਲ ਸੀ। ਜ਼ਖਮੀ ਹੋਏ ਪਰਿਵਾਰਕ ਮੈਂਬਰਾਂ ਨੂੰ amritsar ਅਤੇ ਬਟਾਲਾ ਦੇ ਹਸਪਤਾਲਾਂ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾ ਦਿੱਤਾ ਗਿਆ। ਉੱਥੇ ਹੀ ਮ੍ਰਿਤਕ ਔਰਤ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੁਲਿਸ ਨੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ ਤੇ ਇਸ ਹਾਦਸੇ ਦੇ ਕਾਰਨਾਂ ਦੀ ਪੁਲਿਸ ਵੱਲੋਂ ਹੁਣ ਜਾਂਚ ਵੀ ਕੀਤੀ ਜਾ ਰਹੀ ਹੈ। ਤਾਂ ਬੇਹੱਦ ਹੀ ਮੰਦਭਾਗੀ ਖਬਰ ਕਹਿ ਸਕਦੇ ਹਾਂ, ਕਿਉਂਕਿ ਇੱਕ ਪਰਿਵਾਰ ਜੰਮੂ kashmir ਤੋਂ amritsar ਪਹੁੰਚਦਾ ਹੈ, ਪਰਿਵਾਰਕ ਮੈਂਬਰਾਂ 'ਚ ਬੜਾ ਖੁਸ਼ੀ ਦਾ ਮਾਹੌਲ ਹੁੰਦਾ ਹੈ, amritsar ਘੁੰਮਦੇ ਨੇ, ਗੁਰੂ ਦੀ ਨਗਰੀ amritsar ਹਰਮੰਦਰ ਸਾਹਿਬ ਵੀ ਜਾਂਦੇ ਨੇ, ਦਰਸ਼ਨ ਦਿਦਾਰੇ ਕਰਦੇ ਨੇ, ਪਰੰਤੂ ਜਦੋਂ ਇਹ ਪਰਿਵਾਰ ਵਾਪਸ ਆਪਣੇ ਘਰ ਨੂੰ ਚਾਲੇ ਪਾਉਂਦਾ ਹੈ ਤਾਂ ਰਸਤੇ ਦੇ ਵਿੱਚ ਅਜਿਹਾ ਦਰਦਨਾਕ ਸੜਕੀ ਹਾਦਸਾ ਵਾਪਰ ਜਾਂਦਾ ਹੈ ਜਿਸ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਤਾਂ ਇੱਕ ਔਰਤ ਦੀ ਜਾਨ ਚਲੀ ਗਈ ਹੈ, ਜਦੋਂ ਕਿ ਤਿੰਨ ਲੋਕ ਜਿਹੜੇ ਨੇ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ 'ਚ ਇੱਕ ਬੱਚਾ ਵੀ ਸ਼ਾਮਲ ਸੀ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕੀਤਾ ਤੇ ਇਸ ਹਾਦਸੇ ਦੇ ਜੋ ਕਾਰਨ ਨੇ ਉਹਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਮ ਜਗਜੀਤ ਸਿੰਘ ਹੈ। ਅਸੀਂ ਨੌਸ਼ਹਿਰੇ ਦੇ ਰਹਿਣ ਵਾਲੇ ਹਾਂ, ਜੇ ਕੇ ਦੇ। ਮੈਂ ਸਭ ਤੋਂ ਪਹਿਲਾਂ ਤੁਹਾਡੇ ਸਾਰੇ ਮੀਡੀਆ ਪਰਸਨ ਦਾ ਤਹਿ ਦਿਲੀ ਧੰਨਵਾਦ ਕਰਦਾ ਹਾਂ ਕਿ ਜੋ ਆਪ ਜੀ ਸਾਡੀ ਦੁੱਖ ਦੀ ਘੜੀ ਦੇ ਵਿੱਚ ਸਾਡਾ ਦੁੱਖ ਸੁਣਨ ਵਾਸਤੇ ਆਪ ਜੀ ਇੱਥੇ ਪਹੁੰਚੇ ਹੋ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹਾਂ ਪਬਲਿਕ ਦਾ, ਜਿੱਥੇ ਮੇਰੇ ਪਰਿਵਾਰ ਦੇ ਮੇਰੇ ਛੋਟੇ ਭਰਾ ਹਰਪ੍ਰੀਤ ਸਿੰਘ ਜੀ, ਉਹਨਾਂ ਦੇ ਭੈਣ ਜੀ ਅਤੇ ਉਹਨਾਂ ਦੇ ਜੀਜਾ ਜੀ ਦਰਬਾਰ ਸਾਹਿਬ ਦਰਸ਼ਨ ਕਰਨ ਵਾਸਤੇ ਗਏ ਹੋਏ ਸੀ। ਜਦੋਂ ਇਹ ਵਾਪਸੀ ਘਰ ਨੂੰ ਆ ਰਹੇ ਸੀ ਤੇ ਆਉਂਦੇ ਹੋਏ ਰਸਤੇ ਦੇ ਵਿੱਚ ਅਚਾਨਕ ਇੱਕ ਸਾਈਡ ਤੋਂ ਇੱਕ ਗਾਂ ਦੇ ਆਉਣ ਦੇ ਨਾਲ, ਜਿੱਥੇ ਇਹਨਾਂ ਨੇ ਡਰਾਈਵਿੰਗ ਕਰਦੇ ਹੋਏ ਗਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਉਸ ਦੇ ਨਾਲ ਹੀ ਸਾਈਡ ਤੇ ਖੜੇ ਟਰੱਕ ਦੇ ਨਾਲ ਗਾਂ ਨੂੰ ਬਚਾਉਂਦੇ ਹੋਏ ਇਹਨਾਂ ਦਾ ਜੋ ਸੰਤੁਲਨ ਸੀ ਗੱਡੀ ਦਾ, ਉਹ ਵਿਗੜ ਗਿਆ, ਜਿਸ ਦੇ ਨਾਲ ਇਹ ਦੁਖਦਾਈ ਜੋ ਭਾਣਾ ਵਰਤ ਗਿਆ, ਜਿਹਦੇ ਵਿੱਚ ਸਰਦਾਰ ਹਰਪ੍ਰੀਤ ਸਿੰਘ ਦੀ ਵਾਈਫ, ਜਿਨ੍ਹਾਂ ਦੀ ਮੌਕੇ ਤੇ ਹੀ ਡੈਥ ਹੋ ਗਈ। ਮੈਂ ਧੰਨਵਾਦ ਕਰਦਾ ਹਾਂ ਖਾਸ ਕਰਕੇ ਪੰਜਾਬ ਪੁਲਿਸ ਦਾ, ਜਿਨ੍ਹਾਂ ਨੇ ਬਹੁਤ ਹੀ ਜਲਦ ਐਕਸ਼ਨ ਲੈ ਕਰਕੇ ਇਸ ਸਾਡੇ ਪਰਿਵਾਰ ਦਾ ਬਹੁਤ ਜ਼ਿਆਦਾ ਸਾਥ ਦਿੱਤਾ। ਔਰ ਮੈਂ ਖਾਸ ਕਰਕੇ ਇੰਸਪੈਕਟਰ ਸਾਹਿਬ ਸਰਦਾਰ ਅਵਤਾਰ ਸਿੰਘ ਜੀ, ਜਿਨ੍ਹਾਂ ਨੇ ਸਾਡਾ ਬਹੁਤ ਹੀ ਸਹਿਯੋਗ ਦਿੱਤਾ, ਮੈਂ ਇਹਨਾਂ ਦਾ ਤਹਿ ਦਿਲੀ ਧੰਨਵਾਦ ਕਰਦਾ ਹਾਂ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ। ਅਸੀਂ ਦਰਬਾਰ ਸਾਹਿਬ ਗਏ ਦੇ ਸੀ, ਉੱਥੋਂ ਦਰਸ਼ਨ ਕਰਕੇ ਅਸੀਂ ਵਾਪਸ ਘਰ ਜਾ ਰਹੇ ਸੀ। ਰਸਤੇ ਵਿੱਚ ਸਾਡਾ accident ਹੋ ਗਿਆ।
ਡਰਾਈਵ ਕੌਣ ਕਰ ਰਿਹਾ ਸੀ?
ਡਰਾਈਵ ਮੈਂ ਖੁਦ ਕਰ ਰਿਹਾ ਸੀ।
ਕੀ ਹੋਇਆ ਕੀ ਸੀ?
ਅੱਗੋਂ ਗਾਂਹ ਆਉਣ ਕਰਕੇ ਉਹਨੂੰ ਬਚਾਉਣ ਦੇ ਕਾਰਨ ਕੱਟ ਵੱਜਿਆ, ਗੱਡੀ ਕੰਟਰੋਲ ਨਹੀਂ ਹੋਈ ਤੇ ਟਰੱਕ ਸੀ ਅੱਗੇ, ਟਰੱਕ ਦੇ ਨਾਲ ਵੱਜ ਗਈ ਹੈ ਜਾ ਕੇ।
ਕਿੰਨੇ ਕਿੰਨੇ ਸੀ ਕਾਰ 'ਚ?
ਕਾਰ 'ਚ ਮੈਂ, ਮੇਰੀ ਜੀਜਾ, ਉਹਨਾਂ ਦੇ ਬੱਚੇ ਸੀ ਛੋਟੇ, ਮੇਰੀ ਛੋਟੀ ਗੁੜੀਆ ਕੋਈ ਦੋ ਸਾਲ ਦੀ ਉਹ ਸੀ, ਮੇਰੀ ਵਾਈਫ ਦੇ ਨਾਲ।
ਕੀ ਹੋਇਆ ਕੀ ਸੀ? ਕਿੰਨੇ ਜਿਹੜੇ ਜ਼ਖਮੀ ਹੋਏ ਸੀ?
ਮੇਰੇ ਵਾਈਫ ਐਕਸਪਾਇਰ ਹੋ ਗਏ ਨੇ ਤੇ ਜਿਹੜਾ ਮੇਰਾ ਭਾਂਜਾ ਸੀ, ਉਹ ਉਸ ਟਾਈਮ ਅਮਨਦੀਪ ਹਸਪੀਟਲ ਰੈਫਰ, ਉਹਨੂੰ ਪੈਰ ਨੂੰ ਸੱਟ ਲੱਗੀ ਹੈ।
ਹੋਰ ਕਿੰਨੇ ਜ਼ਖਮੀ ਹੋਏ?
ਬਾਕੀ ਮੇਰੇ ਜੀਜੇ ਨੂੰ ਨਾਰਮਲ ਸੱਟਾਂ ਲੱਗੀਆਂ, ਬਾਕੀ ਬਚ ਗਏ ਸਾਰੇ।
ਟੋਟਲ ਚਾਰ ਜਣੇ ਸੀ ਕਾਰ 'ਚ?
ਟੋਟਲ ਤਿੰਨ ਬੱਚੇ ਸੀ ਤੇ ਚਾਰ ਅਸੀਂ ਵੱਡੇ ਸੀ। ਮੈਂ ਤੇ ਮੇਰੀ ਵਾਈਫ ਸੀ ਤੇ ਮੇਰੇ ਜੀਜਾ ਤੇ ਮੇਰੇ ਦੀਦੀ, ਦੋ ਉਹਨਾਂ ਦੇ ਬੱਚੇ ਸੀ ਤੇ ਇੱਕ ਮੇਰੀ ਗੁੜੀਆ ਸੀ ਦੋ ਸਾਲ ਦੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਹੋ ਗਈ ਹੈ, ਬਸ ਹੁਣ ਪੋਸਟਮਾਰਟਮ ਲਈ ਜਾ ਰਹੇ ਹਾਂ ਉੱਥੇ, ਹੁਣ ਕਹਿ ਰਹੇ ਹਾਂ।
ਇੱਕ ਗੱਡੀ ਜਿਹਨੂੰ ਹਰਪ੍ਰੀਤ ਸਿੰਘ, ਇਹ ਜੰਮੂ ਦੇ ਰਹਿਣ ਵਾਲੇ ਆ, ਸ਼੍ਰੀਨਗਰ ਦੇ, ਪਰਿਵਾਰ ਸਮੇਤ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਸ਼੍ਰੀਨਗਰ ਨੂੰ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਕੰਡਿਆਲ ਬਾਈਪਾਸ ਕੋਲੇ ਕੋਈ ਗਾਂ ਵਗੈਰਾ ਅੱਗੇ ਆਉਣ ਕਰਕੇ ਕਾਰ ਦਾ ਬੈਲੈਂਸ ਵਿਗੜ ਗਿਆ ਤੇ ਜਿਹਦੇ ਕਰਕੇ ਜਿਹੜਾ ਵਾ ਗੱਡੀ ਹਾਦਸਾਗ੍ਰਸਤ ਹੋ ਗਈ। ਹਾਦਸਾਗ੍ਰਸਤ ਹੋਣ ਕਰਕੇ ਇਹਦੀ ਬੇਟੀ ਅਹ, ਜਸਨਵਪ੍ਰੀਤ ਕੌਰ ਜਿਹੜੀ ਆ, ਉਹਦੀ ਮੌਕੇ ਤੇ ਡੈਥ ਹੋ ਗਈ। ਬਾਕੀ ਪਰਿਵਾਰਕ ਮੈਂਬਰਾਂ ਦੇ ਮਾਮੂਲੀ ਸੱਟਾਂ ਲੱਗੀਆਂ ਤੇ ਉਹ ਡੈਥ ਹੋਣ ਕਰਕੇ, ਕਿਉਂਕਿ ਮਾਮਲਾ ਜਿਹੜਾ ਇੱਕ ਇਨਸਾਨੀ ਜਿਸਮ ਦਾ ਸੀਗਾ, ਉਹਦਾ ਅੱਜ ਅਸੀਂ ਪੋਸਟਮਾਰਟਮ ਕਰਵਾ ਰਹੇ ਹਾਂ ਤੇ ਅਹ, ਜਿਹੜਾ ਹਾਦਸਾ ਅਚਾਨਕ ਵਾਪਰਿਆ ਵਾ, ਕਿਸੇ ਦੇ ਖਿਲਾਫ ਉਹ ਕੋਈ ਵੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ। ਪੋਸਟਮਾਰਟਮ ਜਿਹੜਾ ਅੱਜ ਕਰਵਾ ਰਹੇ ਹਾਂ।